ਸਵਰਨ ਸਿੰਘ ਟਹਿਣਾ ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥੰਨੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਟਹਿਣਾ ਜੀ ਇਹ ਦੱਸੋ ਵੀ ਆਪਰੇਸ਼ਨ ਸਿੰਦੂਰ ਦੇ ਤਹਿਤ ਕੀ ਕੀ ਕਾਰਵਾਈ ਹੋਈ ਹੈ, ਫੌਜੀ ਕਾਰਵਾਈ ਭਾਰਤ ਵਾਲੇ ਪਾਸੇ ਕੀ ਹੋਇਆ, ਬਠਿੰਡੇ ਕੋਲੇ ਜਹਾਜ਼ ਕਿਹਦਾ ਡਿੱਗਿਆ ਅਤੇ ਜੰਗ ਦੀ ਦਹਿਸ਼ਤ ਦੀਆਂ ਗੱਲਾਂ ਅਸੀਂ ਸੁਣ ਰਹੇ ਹਾਂ, ਅਟੈਕ ਇੱਕੋ ਹੀ ਹੋਇਆ ਜਾਂ ਬਾਰ-ਬਾਰ ਇਸ ਤਰ੍ਹਾਂ ਦੀਆਂ ਡਰਿਲਸ ਚੱਲ ਰਹੀਆਂ ਨੇ?
ਥੰਨੀ ਸਾਹਿਬ, ਜਦੋਂ ਆਪਾਂ ਲੰਘੇ ਕੱਲ ਇਸੇ ਵੇਲੇ ਖਬਰਾਂ ਦੀ ਸਾਂਝ ਪਾਈ ਸੀ ਨਾ, ਉਸ ਤੋਂ ਲਗਭਗ ਚਾਰ ਘੰਟੇ ਬਾਅਦ ਇਹ ਆਪਰੇਸ਼ਨ ਸਿੰਦੂਰ ਚੱਲਿਆ।
ਹੂੰ
ਹੁਣ ਪਹਿਲੀ ਗੱਲ ਤਾਂ ਜੀ ਕਿ ਇਹਦਾ ਨਾਂ ਸਿੰਦੂਰ ਕਿਉਂ ਰੱਖਿਆ ਗਿਆ?
ਹੂੰ ਹੂੰ
ਜਿਵੇਂ ਕਿ ਮੀਡੀਆ ਦੇ ਵਿੱਚ ਜਾਣਕਾਰੀ ਆਈ ਹੈ, ਜਿਵੇਂ ਕਿ ਸਾਡੇ ਦੇਸ਼ ਦੇ ਵੱਖ-ਵੱਖ ਆਗੂਆਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਉਸ ਦਿਨ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਬੰਦੇ ਮਾਰੇ ਆ ਤੇ ਬਹੁਤ ਸਾਰੀਆਂ ਔਰਤਾਂ ਦੇ ਮੱਥੇ ਤੇ ਸਿਰ ਦੇ ਵਿੱਚ ਸਿੰਦੂਰ ਜਿਹੜਾ ਪੈਂਦਾ ਉਹ ਮਿਟਾ ਦਿੱਤਾ, ਇਸ ਕਰਕੇ ਇਹ ਆਪਰੇਸ਼ਨ ਸਿੰਦੂਰ ਰੱਖਿਆ ਗਿਆ। ਗੱਲ ਨੰਬਰ ਇੱਕ ਹੋ ਗਈ ਜੀ। ਦੂਜੀ ਗੱਲ ਇਹ ਜੀ ਕਿ ਨੌ ਥਾਵਾਂ ਦੇ ਉੱਤੇ, ਨੌ ਟਿਕਾਣਿਆਂ ਦੇ ਉੱਤੇ ਭਾਰਤ ਦੀ ਫੌਜ ਦੇ ਵੱਲੋਂ ਹਮਲਾ ਕੀਤਾ ਗਿਆ। ਉਹਦੇ ਵਿੱਚ ਜਿਵੇਂ ਕਿ ਮੀਡੀਆ ਦੇ ਵਿੱਚ ਜਾਣਕਾਰੀ ਆਈ ਜਾਂ ਜਿਵੇਂ ਕਿ ਅਧਿਕਾਰੀਆਂ ਵੱਲੋਂ ਦੱਸਿਆ ਗਿਆ, ਪਾਕਿਸਤਾਨ ਵਾਲੇ ਪਾਸੇ ਤੇ ਜਿਹੜਾ ਪਾਕਿਸਤਾਨ ਦੇ ਕਬਜ਼ੇ ਦੇ ਵਿੱਚ ਜੰਮੂ ਕਸ਼ਮੀਰ ਦਾ ਹਿੱਸਾ, ਉਹਨਾਂ ਨੌ ਥਾਵਾਂ ਤੇ ਟਿਕਾਣਿਆਂ ਤੇ ਹਮਲਾ ਕੀਤਾ ਗਿਆ ਤੇ ਇੱਕ ਸੌ ਤੋਂ ਵੱਧ ਦਾਅਵਾ ਕੀਤਾ ਗਿਆ ਜੀ ਕਿ ਅੱਤਵਾਦੀ ਮਾਰ ਦਿੱਤੇ ਆ। ਸੋ ਭਾਰਤ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ ਮੋਦੀ ਸਾਹਿਬ ਦਾ, ਉਹ ਕਹਿੰਦੇ ਵੀ ਦੇਖੋ ਇਹ ਤਾਂ ਹੋਣਾ ਹੀ ਸੀ ਕਿਉਂਕਿ ਦੇਸ਼ ਦੇ ਵਿੱਚ ਜਿਹੜੇ ਵੀ ਲੋਕ ਇਹ ਅੱਤਵਾਦੀ ਹਮਲੇ ਕਰਦੇ ਬਖਸ਼ੇ ਨਹੀਂ ਜਾਣਗੇ। ਉਧਰ ਅਮਿਤ ਸ਼ਾਹ ਜਿਹੜੇ ਭਾਰਤ ਦੇ ਗ੍ਰਹਿ ਮੰਤਰੀ ਸਾਹਿਬ, ਉਹਨਾਂ ਨੇ ਕਿਹਾ ਜੀ ਸਾਨੂੰ ਆਪਣੀਆਂ ਫੌਜਾਂ ਦੇ ਉੱਤੇ ਮਾਣ ਆ। ਉਧਰ ਬਾਕੀ ਵੀ ਲੋਕਾਂ ਦੇ ਵੱਲੋਂ ਖੁਸ਼ੀ ਮਨਾਈ ਗਈ ਆ। ਜਦੋਂ ਅਸੀਂ ਮੀਡੀਆ ਦੀ ਗੱਲ ਕਰਦੇ ਹਾਂ, ਮੀਡੀਆ ਦਾ ਇੱਕ ਹਿੱਸਾ ਉਧਰਲੇ ਪਾਸੇ ਵੀ ਤੇ ਇੱਧਰਲੇ ਪਾਸੇ ਕਈ ਤਰ੍ਹਾਂ ਦੇ ਕੁਫਰ ਵੀ ਤੋਲਦਾ। ਇਸ ਵੇਲੇ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਆ। ਖਾਸ ਕਰਕੇ ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ ਦੀ, ਫਾਜ਼ਿਲਕਾ ਦੀ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਜਿਹੜੇ ਇਹ ਛੇ ਜ਼ਿਲ੍ਹੇ ਆ ਇਹ ਹਾਈ ਅਲਰਟ ਦੇ ਉੱਤੇ ਰੱਖੇ ਗਏ ਆ। ਮੈਂ ਅੱਜ ਵੀਡੀਓ ਦੇਖੀਆਂ ਜਿਹਦੇ ਵਿੱਚ ਫਿਰੋਜ਼ਪੁਰ ਦੇ ਸਰਹੱਦੀ ਪਿੰਡਾਂ ਦੇ ਲੋਕ ਆ ਜਿਹੜੇ, ਉਹ ਟਰੈਕਟਰ ਟਰਾਲੀਆਂ ਦੇ ਵਿੱਚ ਸਮਾਨ ਆਪਦਾ ਲੱਦ ਕੇ, ਜਿਵੇਂ ਕਣਕ ਦੀਆਂ ਬੋਰੀਆਂ, ਮੰਜੇ, ਪੱਖੇ, ਹੋਰ ਚੀਜ਼ਾਂ ਜਿਹੜੀਆਂ, ਉਹ ਦੂਰ ਦਰਾਡੀਆਂ ਥਾਵਾਂ ਤੇ ਜਾ ਰਹੇ ਵੀ ਕੀ ਪਤਾ ਕੋਈ ਸੰਕਟ ਵਾਲੀ ਸਥਿਤੀ ਨਾ ਪੈਦਾ ਹੋ ਜੇ, ਕਿਤੇ ਜੰਗ ਹੀ ਨਾ ਲੱਗ ਜੇ, ਬਾਅਦ ਦੇ ਵਿੱਚ ਜਾਣਾ ਸਾਨੂੰ ਔਖਾ ਹੋ ਜੇ। ਟੱਬਰ ਦੇ ਵਿੱਚ, ਘਰ ਦੇ ਵਿੱਚ ਇੱਕ ਇੱਕ ਜੀ ਛੱਡ ਕੇ ਤੇ ਬਾਕੀ ਸਾਰੇ ਜੀ ਉੱਥੋਂ ਚਲੇ ਗਏ ਆ। ਸੋ ਇਸ ਤਰੀਕੇ ਦੀਆਂ ਰਿਪੋਰਟਾਂ ਹੁਣ ਤੱਕ ਮਿਲ ਗਈਆਂ। ਬਾਕੀ ਲੋਕਾਂ ਦੇ ਮਨਾਂ ਵਿੱਚ ਦਹਿਸ਼ਤ ਆ। ਜਦੋਂ ਮੈਂ ਤੁਹਾਡੇ ਨਾਲ ਹੁਣ ਇਹਨਾਂ ਖਬਰਾਂ ਦੀ ਸਾਂਝ ਪਾ ਰਿਹਾ, ਨੌ ਵੱਜ ਕੇ ਤੇ ਚਾਲੀ ਮਿੰਟ ਹੋਏ ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ ਵੇਲੇ ਦੇ। ਹੁਣ ਤੋਂ ਦਸ ਮਿੰਟ ਪਹਿਲਾਂ ਬੱਤੀ ਆਈ ਆ, ਲਾਈਟ ਆਈ ਆ ਤੇ ਦੋ ਸੌ ਚੁਤਾਲੀ ਜ਼ਿਲ੍ਹੇ ਭਾਰਤ ਦੇ ਵਿੱਚ ਇਹਦੇ ਵਿੱਚ ਬਲੈਕ ਆਊਟ ਕਰਕੇ ਦੇਖਿਆ ਗਿਆ। ਜਲੰਧਰ ਦੇ ਵਿੱਚ ਵੀ ਚਾਰੇ ਪਾਸੇ ਘੁੱਪ ਹਨੇਰਾ ਸੀਗਾ, ਸਾਇਰਨ ਵੱਜਣੇ ਸ਼ੁਰੂ ਹੋ ਗਏ ਆ ਤੇ ਕਹਿੰਦੇ ਵੀ ਜੇਕਰ ਜੰਗ ਵਾਲੀ ਸਥਿਤੀ ਪੈਦਾ ਹੁੰਦੀ ਆ ਉਹਦੇ ਲਈ ਅਭਿਆਸ ਰਿਹਰਸਲ ਹੈਗੀ ਆ। ਸੋ ਇਸ ਤਰੀਕੇ ਦੀ ਸਥਿਤੀ ਹੈ ਜੀ।
ਅੱਛਾ, ਮੈਂ ਕੁਝ ਦੇਰ ਪਹਿਲਾਂ ਹੀ, ਕੁਝ ਮਿੰਟ ਪਹਿਲਾਂ ਲਾਹੌਰ ਤੋਂ ਗੁਲਾਮ ਅੱਬਾਸ ਸ਼ਾਹ ਨਾਲ ਦੇ ਬੜੇ ਪਾਇਦਾਰ ਰਿਪੋਰਟਰ ਨੇ, ਉਹਨਾਂ ਨੇ ਦੱਸਿਆ ਕਿ ਪਾਕਿਸਤਾਨ ਵੱਲੋਂ ਪੰਜ ਜਹਾਜ਼ ਭਾਰਤ ਦੇ ਸੁੱਟ ਲਏ ਗਏ ਨੇ, ਜਿਹਦੇ 'ਚ ਤਿੰਨ ਰਫੇਲ ਰਫਾਇਲ ਜਾਂ ਜਿਹੜੇ ਵੀ ਮਹਿੰਗੇ ਜਹਾਜ਼ ਨੇ ਉਹ ਸਨ। ਇਸ ਵਿੱਚ ਕੋਈ ਹਕੀਕਤ ਹੈ?
ਦੇਖੋ ਜੀ, ਭਾਰਤੀ ਮੀਡੀਆ ਇਹਨਾਂ ਗੱਲਾਂ ਨੂੰ ਝੂਠਾ ਕਰਾਰ ਦਿੰਦਾ। ਜਿਹੜੀਆਂ ਖਬਰਾਂ ਆਈਆਂ, ਕਿਉਂਕਿ ਮੈਂ ਵੀ ਉਹ ਕਲਿੱਪਾਂ ਦੇਖੀਆਂ ਜਿਹੜੀਆਂ ਕੋਈ ਕੁਛ ਇੰਟਰਨੈਟ ਦੇ ਉੱਤੇ ਫਿਰਦੀਆਂ, ਜਿਹਦੇ ਵਿੱਚ ਗੱਲ ਕਹੀ ਗਈ ਵੀ ਇੱਕ ਬਠਿੰਡੇ ਵਿੱਚ ਜਹਾਜ਼ ਸੁੱਟ ਲਿਆ ਤੇ ਫਿਰ ਉਹ ਜਿਹੜੇ ਤਿੰਨ ਜੰਮੂ ਕਸ਼ਮੀਰ ਦੇ ਵਿੱਚ ਆ, ਪੁਲਵਾਮਾ ਦੇ ਵੱਲ ਵੀ ਆ। ਸੋ ਪਰ ਇਹ ਜਿਹੜਾ ਭਾਰਤੀ ਮੀਡੀਆ ਦੇ ਵੱਲੋਂ ਇਹਨਾਂ ਖਬਰਾਂ ਨੂੰ ਨਕਾਰਿਆ ਗਿਆ ਵੀ ਭਾਈ ਇਹ ਗੱਲ ਸੱਚੀ ਨਹੀਂ ਆ। ਸੋ ਭਾਰਤੀ ਮੀਡੀਆ ਦੇ ਮੁਤਾਬਕ ਇਹ ਗੱਲਾਂ ਬਿਲਕੁਲ ਝੂਠ ਹੈਗੀਆਂ। ਹਾਂ, ਇਹ ਗੱਲ ਸੱਚੀ ਆ ਵੀ ਬਠਿੰਡਾ ਦੇ ਵਿੱਚ ਆਕਲੀਆ ਪਿੰਡ ਦੇ ਵਿੱਚ ਇੱਕ ਜਹਾਜ਼ ਡਿੱਗਿਆ, ਰਾਤੀ ਦੋ ਵਜੇ ਦੇ ਕਰੀਬ ਡਿੱਗਿਆ। ਉਹਦੇ ਵਿੱਚ ਇੱਕ ਚਰਖੀ ਦਾਦਰੀ ਦਾ ਹੈਗਾ ਜੀ ਹਰਿਆਣੇ ਦਾ ਨੌਜਵਾਨ ਗੋਬਿੰਦ, ਉਹਦੀ ਮੌਤ ਹੋਈ ਆ। ਹੁਣ ਹਾਲਾਂਕਿ ਦੋ ਮੌਤਾਂ ਦੀ ਖਬਰ ਆ, ਨੌ ਜਣੇ ਜ਼ਖਮੀ ਹੋਏ ਆ। ਇਹਦੇ ਵਿੱਚ ਦੋ ਪਾਇਲਟ ਆ, ਦੋਵੇਂ ਸੁਰੱਖਿਅਤ ਆ, ਇਹ ਵੀ ਗੱਲ ਪਤਾ ਲੱਗੀ ਆ। ਸੋ ਉੱਥੇ ਜਿਹੜੀ ਪੁਲਿਸ ਦੇ ਵੱਲੋਂ ਤੇ ਫੌਜ ਦੇ ਅਧਿਕਾਰੀਆਂ ਦੇ ਵੱਲੋਂ ਘੇਰਾ ਉਹਨੂੰ ਘੱਤ ਲਿਆ ਗਿਆ ਸੀ, ਉੱਥੇ ਆਮ ਲੋਕਾਂ ਨੂੰ ਨਹੀਂ ਜਾਣ ਦਿੱਤਾ ਗਿਆ। ਪਰ ਇਹ ਗੱਲ ਕਹੀ ਗਈ ਆ ਵੀ ਇਹ ਕੋਈ ਉਹਨਾਂ ਦੀ ਫੌਜ ਦੇ ਵੱਲੋਂ ਜਾਂ ਇਧਰਲੇ ਪਾਸਿਓਂ ਕੋਈ ਜਾਣਕਾਰੀ ਇੱਦਾਂ ਦੀ ਨਹੀਂ ਦਿੱਤੀ ਗਈ ਤੇ ਫਿਲਹਾਲ ਭਾਰਤੀ ਮੀਡੀਆ ਗੱਲ ਕਹਿੰਦਾ ਵੀ ਇਹ ਗੱਲਾਂ ਬਿਲਕੁਲ ਝੂਠੀਆਂ ਜੀ।
ਸੋ ਜਿਹੜਾ ਇਹ ਜਹਾਜ਼ ਬਠਿੰਡੇ ਕੋਲੇ ਡਿੱਗਿਆ ਪਿਆ, ਇਹ ਸੈਸਨਾ ਵਗੈਰਾ ਇੱਕ ਛੋਟਾ ਮੋਟਾ ਜਹਾਜ਼ ਆ ਕੋਈ ਆਪਣੇ ਫਲਾਈਂਗ ਕਲੱਬਸ ਵਾਲਾ ਕਿ ਲੜਾਕੂ ਜਹਾਜ਼ ਆ ਏਅਰ ਫੋਰਸ ਦਾ?
ਇਹ ਜੀ ਲੜਾਕੂ ਜਹਾਜ਼ ਤਾਂ ਨਹੀਂ ਹੈ, ਛੋਟਾ ਜਹਾਜ਼ ਆ, ਪਰ ਉਹਦੇ ਤੱਕ ਲੋਕਾਂ ਮੀਡੀਆ ਨੂੰ ਪਿਛਾਂਹ ਰੋਕ ਲਿਆ ਗਿਆ ਤੇ ਮੀਡੀਆ ਨੂੰ ਵੀ ਉੱਥੇ ਜਾਣ ਨਹੀਂ ਦਿੱਤਾ ਗਿਆ ਜੀ।
ਹੂੰ ਹੂੰ ਕਰਤਾਰਪੁਰ ਵਾਲਾ ਲਾਂਘਾ ਭਾਰਤ ਦੀ ਸਰਕਾਰ ਨੇ ਬੰਦ ਕੀਤਾ ਜਾਂ ਪਾਕਿਸਤਾਨ ਵਾਲਿਆਂ ਨੇ ਬੰਦ ਕੀਤਾ?
ਨਹੀਂ ਜੀ, ਭਾਰਤ ਦੀ ਸਰਕਾਰ ਨੇ ਬੰਦ ਕੀਤਾ ਜੀ, ਕਿਉਂਕਿ ਦੇਖੋ ਜਦੋਂ ਇਧਰਲੇ ਪਾਸਿਓਂ ਉਧਰ ਜਾਣਾ ਤੇ ਫਿਰ ਇਧਰਲੇ ਪਾਸੇ ਉਹਨੂੰ ਬੰਦ ਕਰ ਦਿੱਤਾ ਗਿਆ। ਅੱਜ ਇੱਕ ਸੌ ਤੇ ਪੰਜਾਹ ਦੇ ਕਰੀਬ ਸ਼ਰਧਾਲੂ ਆ ਜਿਹੜੇ, ਕਿਉਂਕਿ ਜਦੋਂ ਆਪਾਂ ਜਾਣਾ ਹੁੰਦਾ ਨਾ ਉਹਦੇ ਲਈ ਪਹਿਲਾਂ ਆਪਾਂ ਰਜਿਸਟ੍ਰੇਸ਼ਨ ਕਰਵਾਉਂਦੇ ਆ, ਦਿਨ ਸਮਾਂ ਤੈਅ ਹੋ ਜਾਂਦਾ, ਫਿਰ ਤੁਸੀਂ ਡਾਕੂਮੈਂਟ ਲੈ ਕੇ ਉੱਥੇ ਜਾਂਦੇ ਆ, ਫਿਰ ਉਹ ਦੇਖ ਕੇ ਵੀ ਤੁਹਾਡੀ ਰਜਿਸਟ੍ਰੇਸ਼ਨ ਹੋਈ ਆ, ਤੁਹਾਨੂੰ ਜਾਣ ਦੀ ਇਜਾਜ਼ਤ ਦਿੰਦੇ ਆਥਣ ਨੂੰ, ਤੁਸੀਂ ਫਿਰ ਮੁੜ ਕੇ ਆ ਜਾਂਦੇ, ਵੀਹ ਡਾਲਰ ਤੁਹਾਡੀ ਫੀਸ ਲੱਗਦੀ ਹੈ।
ਹੂੰ ਹੂੰ
ਪਰ ਜਿਹੜੇ ਅੱਜ ਰਜਿਸਟ੍ਰੇਸ਼ਨ ਦੇ ਮੁਤਾਬਕ ਤੈਅ ਸਮੇਂ ਤੇ ਪਹੁੰਚੇ ਸੀਗੇ ਤੈਅ ਤਰੀਕ ਦੇ ਉੱਤੇ, ਉਹ ਇੱਕ ਸੌ ਪੰਜਾਹ ਸ਼ਰਧਾਲੂ ਵਾਪਸ ਮੋੜ ਦਿੱਤੇ ਗਏ ਆ। ਉਹਨਾਂ ਨੂੰ ਅੱਜ ਅੱਗੇ ਨਹੀਂ ਜਾਣ ਦਿੱਤਾ ਗਿਆ ਤੇ ਇਹ ਅਣਮਿੱਥੇ ਸਮੇਂ ਦੇ ਵਾਸਤੇ ਬੰਦ ਆ। ਜਿਵੇਂ ਮੈਂ ਪਹਿਲਾਂ ਗੱਲ ਕਹੀ ਆ, ਇਸ ਵੇਲੇ ਸਰਹੱਦੀ ਖੇਤਰ ਦੇ ਸਕੂਲ ਬੰਦ ਕਰ ਦਿੱਤੇ ਗਏ ਆ। ਅੱਜ ਅੰਮ੍ਰਿਤਸਰ ਤੇ ਚੰਡੀਗੜ੍ਹ ਦਾ ਏਅਰਪੋਰਟ ਬੰਦ ਕਰ ਦਿੱਤਾ ਗਿਆ, ਕੋਈ ਉਡਾਣ ਨਹੀਂ ਉੱਥੋਂ ਚੱਲੀ। ਉਧਰ ਸ਼੍ਰੀਨਗਰ ਵਾਲਾ ਏਅਰਪੋਰਟ ਵੀ ਬੰਦ ਆ। ਸੋ ਹਾਈ ਅਲਰਟ ਦੇ ਉੱਤੇ ਪੰਜਾਬ ਦੇ ਛੇ ਸਰਹੱਦੀ ਜ਼ਿਲ੍ਹੇ ਇਸ ਵੇਲੇ ਹੈਗੇ ਆ।
ਇਫਤਖਾਰ ਠਾਕੁਰ ਨੇ ਕੀ ਕਿਹਾ ਜਿਹੜੇ ਪਾਕਿਸਤਾਨੀ ਕਲਾਕਾਰ ਨੇ?
ਬੜੀ ਮਾੜੀ ਗੱਲ ਕਹੀ ਹੈ ਜੀ, ਮੈਨੂੰ ਨਾ ਨਿੱਜੀ ਤੌਰ ਤੇ ਚੰਗੀ ਨਹੀਂ ਲੱਗੀ ਇਹ ਗੱਲ। ਦੇਖੋ, ਮੈਂ ਇਸ ਗੱਲ 'ਚ ਬੜਾ ਸਪਸ਼ਟ ਆ ਵੀ ਜੇ ਮੰਨ ਲਓ ਭਾਰਤ ਦਾ ਕੋਈ ਵੀ ਇਸ ਵੇਲੇ ਕੋਈ ਕਲਾਕਾਰ ਤੇ ਪਾਕਿਸਤਾਨ ਦੇ ਕਲਾਕਾਰਾਂ ਬਾਰੇ ਜਾਂ ਉਹਨਾਂ ਦੇ ਲੋਕਾਂ ਦੇ ਬਾਰੇ ਕੋਈ ਮਾੜੀ ਗੱਲ ਕਵੇ, ਮੈਨੂੰ ਇਹ ਵੀ ਨਹੀਂ ਗੱਲ ਚੰਗੀ ਲੱਗਣੀ। ਉਹ ਦੇਖੋ, ਇਫਤਖਾਰ ਠਾਕਰ ਨੂੰ ਅਸੀਂ ਇੱਕ ਚੰਗੇ ਐਕਟਰ ਦੇ ਤੌਰ ਤੇ ਜਾਣਦੇ ਹਾਂ। ਹਾਲਾਤ ਤਾਂ ਪਹਿਲਾਂ ਹੀ ਦੋਵਾਂ ਦੇਸ਼ਾਂ ਦੇ ਵਿੱਚ ਇਹੋ ਜਿਹੇ ਆ ਵੀ ਪਾਕਿਸਤਾਨ ਤੇ ਭਾਰਤ ਦੇ, ਯਾਨੀ ਕਿ ਪੰਜਾਬ ਦੇ ਕਲਾਕਾਰ ਇੰਗਲੈਂਡ 'ਚ ਜਾ ਕੇ ਸ਼ੂਟਿੰਗ ਕਰਦੇ ਆ, ਕਿਉਂਕਿ ਇੱਕ ਦੂਜੇ ਦੇ ਦੇਸ਼ ਦੇ ਵਿੱਚ ਤਾਂ ਜਾ ਕੇ ਕਰ ਨਹੀਂ ਸਕਦੇ। ਬਾਹਰਲੇ ਮੁਲਕ 'ਚ ਸ਼ੂਟਿੰਗ ਕਰਕੇ ਪੰਜਾਬ ਦੇ ਵਿੱਚ ਫਿਲਮਾਂ ਰਿਲੀਜ਼ ਹੁੰਦੀਆਂ ਤੇ ਇਫਤਖਾਰ ਠਾਕਰ ਨੂੰ ਅਮਰਿੰਦਰ ਗਿੱਲ ਦੀਆਂ ਫਿਲਮਾਂ ਦੇ ਵਿੱਚ, ਹੋਰ ਵੱਖ-ਵੱਖ ਫਿਲਮਾਂ ਦੇ ਵਿੱਚ, ਪਾਕਿਸਤਾਨੀ ਡਰਾਮੇ 'ਚ ਅਸੀਂ ਦੇਖਿਆ। ਪਰ ਉਹ ਬੰਦੇ ਨੇ ਜਿਹੜਾ ਸ਼ੇਅਰ ਪੇਸ਼ ਕੀਤਾ, ਉਹਦੇ ਤੋਂ ਬਾਅਦ ਇਹਦਾ ਵਿਰੋਧ ਵੱਧ ਗਿਆ ਜੀ। ਉਹਨੇ ਗੱਪਸ਼ਪ ਨਾਂ ਦਾ ਇੱਕ ਟੀਵੀ ਸ਼ੋਅ ਆ ਉੱਥੇ ਪਾਕਿਸਤਾਨ ਦੇ ਵਿੱਚ, ਇਹਦੇ ਵਿੱਚ ਇਹ ਗੱਲ ਕਹੀ ਆ ਕਿ ਮੇਰਾ ਮੈਸੇਜ ਭਾਰਤੀਆਂ ਵਾਸਤੇ ਆ। ਉਹਨੇ ਸ਼ਾਇਰੀ ਦੇ ਵਿੱਚ ਇਹ ਗੱਲ ਕਹੀ ਆ ਕਿ ਫਿਜ਼ਾਓਂ ਸੇ ਆਓਗੇ ਤੋ ਹਵਾ ਮੇਂ ਉਡਾ ਦਿਏ ਜਾਓਗੇ, ਸਮੁੰਦਰ ਕੇ ਪਾਣੀ ਸੇ ਆਓਗੇ ਤੋ ਡੁਬੋ ਦਿਏ ਜਾਓਗੇ, ਜ਼ਮੀਨੀ ਰਾਸਤੋਂ ਸੇ ਆਓਗੇ ਤੋ ਦਫਨਾ ਦਿਏ ਜਾਓਗੇ। ਸੋ ਉਹਦੇ ਵੱਲੋਂ ਪੇਸ਼ ਕੀਤੇ ਗਏ ਇਸ ਸ਼ੇਅਰ ਦੇ ਉੱਤੇ ਪੰਜਾਬੀ ਫਿਲਮ ਇੰਡਸਟਰੀ ਨੇ ਗੱਲ ਕਹਿਤੀ ਹੈ ਵੀ ਇਹਨੂੰ ਅਸੀਂ ਭਵਿੱਖ ਦੇ ਵਿੱਚ ਆਪਣੀਆਂ ਫਿਲਮਾਂ ਦੇ ਵਿੱਚ ਨਹੀਂ ਲੈਣਾ। ਜਿਹੜਾ ਬੰਦਾ ਦੂਜੇ ਦੇਸ਼ ਦੇ ਬਾਰੇ, ਚਲੋ ਉਹ ਰਾਜਨੀਤੀ ਦੀਆਂ ਗੱਲਾਂ, ਜੰਗ ਦੀਆਂ ਗੱਲਾਂ ਬਾਅਦ ਦੀ ਗੱਲ ਆ, ਪਰ ਕਲਾਕਾਰ ਦੇ ਕੋਲੋਂ ਅਸੀਂ ਇਸ ਗੱਲ ਦੀ ਆਸ ਨਹੀਂ ਕਰਦੇਗੇ। ਪਰ ਇੱਥੇ ਪੰਜਾਬੀ ਫਿਲਮ ਸਨਅਤ ਨਾਲ ਜਿਵੇਂ ਬੀਨੂ ਢਿੱਲੋਂ ਤੇ ਹੋਰ ਬਹੁਤ ਸਾਰੇ ਕਲਾਕਾਰ ਆ, ਉਹਨਾਂ ਨੇ ਕਿਹਾ ਜੀ ਭਵਿੱਖ ਦੇ ਵਿੱਚ ਅਸੀਂ ਇਫਤਖਾਰ ਠਾਕੁਰ ਨਾਲ ਕੰਮ ਨਹੀਂ ਕਰਨਾ ਜੀ।
ਬਾਕੀ ਜਿਹੜੀ ਪੰਜਾਬ ਦੇ ਕੁਝ ਸਿਆਸੀ ਲੀਡਰਾਂ ਨੇ ਆਪਣੀਆਂ ਕਾਨਫਰੰਸਸ ਵਗੈਰਾ ਰੱਖੀਆਂ ਹੋਈਆਂ ਸੀ, ਉਹ ਸਭ ਕੈਂਸਲ ਹੋ ਗਈਆਂ ਇਸ ਕਰਕੇ?
ਬਿਲਕੁਲ ਜੀ ਬਿਲਕੁਲ। ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਇਹਨਾਂ ਦੇ ਜਲੰਧਰ ਦੇ ਵਿੱਚ ਤੇ ਨਵਾਂ ਸ਼ਹਿਰ ਦੇ ਵਿੱਚ ਦੋ ਪ੍ਰੋਗਰਾਮ ਸੀ। ਇੱਕ ਪ੍ਰੋਗਰਾਮ ਜਲੰਧਰ ਦੇ ਵਿੱਚ, ਇੱਕ ਨਵਾਂ ਸ਼ਹਿਰ ਦੇ ਵਿੱਚ, ਕਿਉਂਕਿ ਅੱਜ ਆਪਰੇਸ਼ਨ ਸਿੰਦੂਰ ਹੋਇਆ, ਕਿਉਂਕਿ ਅੱਜ ਮੌਕ ਡਰਿਲ ਵੀ ਸੀ, ਕਿਉਂਕਿ ਅੱਜ ਬਲੈਕ ਆਊਟ ਵੀ ਸੀ, ਕਿਉਂਕਿ ਅੱਜ ਸਾਇਰਨ ਵੀ ਵੱਜਣੇ ਸੀ, ਇਸ ਕਰਕੇ ਇਹਨਾਂ ਦੋਵਾਂ ਦੇ ਅੱਜ ਪ੍ਰੋਗਰਾਮ ਰੱਦ ਹੋ ਗਏ ਜੀ। ਤੇ ਮੈਂ ਜਿਵੇਂ ਪਹਿਲਾਂ ਗੱਲ ਕੀਤੀ ਹੈ, ਅੱਜ ਅੱਧੇ ਘੰਟੇ ਦੇ ਲਈ ਚਾਰੇ ਪਾਸੇ ਘੁੱਪ ਹਨੇਰਾ ਰਿਹਾ। ਅੱਧੇ ਘੰਟੇ ਦੇ ਘੁੱਪ ਹਨੇਰੇ ਤੋਂ ਪਹਿਲਾਂ ਸਾਇਰਨ ਵੱਜੇ ਵੱਖ-ਵੱਖ ਥਾਵਾਂ ਦੇ ਉੱਤੇ, ਤੇ ਪੁਲਿਸ ਦੇ ਵੱਲੋਂ ਰਾਹ ਦੇ ਵਿੱਚ ਜਾਂਦੀਆਂ ਹੋਈਆਂ ਗੱਡੀਆਂ ਨੂੰ ਵੀ ਸਾਈਡ ਤੇ ਲਵਾ ਕੇ ਤੇ ਲਾਈਟਾਂ ਬੰਦ ਕਰਵਾ ਦਿੱਤੀਆਂ ਗਈਆਂ ਜੀ।
ਇਹ ਪਾਕਿਸਤਾਨ ਦੀ ਜਿਹੜੀ ਗੋਲਾਬਾਰੀ ਹੋਈ ਹੈ, ਇਹਦੇ 'ਚ ਕਿੰਨੇ ਕੁ ਗੁਰਸਿੱਖ ਮਾਰੇ ਗਏ ਨੇ? ਕਿਸੇ ਗੁਰਦੁਆਰੇ ਤੇ ਅਟੈਕ ਸੀ ਇਹ?
ਹਾਂ ਬਿਲਕੁਲ ਜੀ, ਅਸਲ ਦੇ ਵਿੱਚ ਨਾ ਖਬਰ ਬੜੀ ਬਹੁਤ ਵੱਡੇ ਪੱਧਰ ਤੇ ਆਈ ਆ ਵੀ ਗੱਲ ਪਹਿਲੀ ਤਾਂ ਇਹੀ ਹੈ ਜੀ ਕਿ ਜਦੋਂ ਵੀ ਕਿਤੇ ਕੁਝ ਹੁੰਦਾ, ਉਹਦੇ ਨਾਲ ਤੁਸੀਂ ਦੇਖੋ ਜੀ ਕਿ ਆਮ ਲੋਕਾਂ ਦਾ ਨੁਕਸਾਨ ਹੁੰਦਾ। ਪਾਕਿਸਤਾਨ ਦੇ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਇਹ ਚਾਹੁੰਦੇ ਵੀ ਜੰਗ ਨਾ ਲੱਗੇ ਤੇ ਭਾਰਤ ਦੇ ਵੀ ਇਹ ਚਾਹੁੰਦੇ ਆ। ਪਰ ਜਿਹੜੀ ਜੰਗ ਦੀ ਸਥਿਤੀ ਪੈਦਾ ਹੋਈ ਆ, ਉਹਦੇ ਵਿੱਚ ਪਤਾ ਲੱਗਾ ਜੀ ਪੁੰਛ ਸੈਕਟਰ ਦੇ ਵੱਲ ਪਾਕਿਸਤਾਨ ਦੀ ਗੋਲੀਬਾਰੀ ਦੇ ਕਰਕੇ ਤੇ ਇੱਕ ਰਾਗੀ ਸਿੰਘ ਤੇ ਤਿੰਨ ਹੋਰ ਜਿਹੜੇ ਆ ਉਹ ਸਿੱਖਾਂ ਦੀ ਜਿਹੜੀ ਮੌਤ ਹੋਈ ਆ। ਹਾਲਾਂਕਿ ਹੋਰ ਵੀ ਲੋਕਾਂ ਦੀ ਮੌਤ ਹੋਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੱਲ ਕਹੀ ਆ ਕਿ ਭਾਈ ਜਿਹੜੇ ਵੀ ਇੱਥੇ ਪੁੰਛ ਸੈਕਟਰ ਦੇ ਵਿੱਚ ਆ ਜਾਂ ਕਿਤੇ ਹੋਰ ਆ, ਤੇ ਅਸੀਂ ਭਾਈ ਉਹਨਾਂ ਦੀ ਮਦਦ ਕਰਾਂਗੇ। ਤੇ ਅੱਜ ਸੁਖਬੀਰ ਸਿੰਘ ਬਾਦਲ ਨੇ ਆਪਣੀ ਪੋਸਟ ਦੇ ਵਿੱਚ ਵੀ ਦੁੱਖ ਦਾ ਇਜ਼ਹਾਰ ਕੀਤਾ ਜੀ।
ਤੇ ਜੰਗ ਦੀ ਦਹਿਸ਼ਤ ਵਿੱਚ ਪੰਜਾਬ ਦੇ ਕਈ ਬਹੁਤ ਸੰਗੀਨ ਮੁੱਦੇ ਸੀ, ਜਿਵੇਂ ਹਰਿਆਣੇ ਨਾਲ ਪਾਣੀ ਦਾ ਰੌਲਾ ਤੇ ਹੋਰ, ਉਹ ਬਸ ਰੁਲ ਗਈਆਂ ਗੱਲਾਂ ਸਾਰੀਆਂ।
ਹਾਂ, ਫਿਲਹਾਲ ਰੁਲ ਗਈਆਂ ਜੀ, ਕੱਲ੍ਹ ਦਾ ਮੈਨੂੰ ਪਤਾ ਨੀ ਗਾ। ਫਿਲਹਾਲ ਲੋਕਾਂ ਦਾ ਧਿਆਨ ਪਿਛਲੇ ਦੋ ਦਿਨਾਂ ਤੋਂ ਜੰਗ ਲੱਗੂ ਕਿ ਨਹੀਂ, ਜੰਗ ਜੇ ਲੱਗੀ ਕੀ ਬਣੂ, ਕੀ ਲੱਗੂਗੀ ਜੰਗ, ਜਾਂ ਐਵੇਂ ਗੱਲਾਂ, ਜਾਂ ਕੀ ਬਣੂ ਜਾਂ ਕੀ ਨਹੀਂ ਬਣੂ, ਲੋਕਾਂ ਦਾ ਧਿਆਨ ਸਿਰਫ ਇਸ ਗੱਲ ਵੱਲ ਆ। ਤੁਸੀਂ ਦੇਖੋ ਵੀ ਇਸ ਜੰਗ ਦੀਆਂ ਗੱਲਾਂ ਦੇ ਕਰਕੇ, ਚਰਚਾ ਦੇ ਕਰਕੇ ਲੁਧਿਆਣੇ ਵਾਲੀ ਜ਼ਿਮਨੀ ਚੋਣ ਦੇ ਵੱਲ ਵੀ ਕਿਸੇ ਦਾ ਧਿਆਨ ਨਹੀਂ। ਹਾਲਾਂਕਿ ਮੈਂ ਨਹੀਂ ਕਹਿੰਦਾ ਵੀ ਉਧਰ ਧਿਆਨ ਜਾਣਾ ਹੀ ਨਹੀਂ, ਚੋਣ ਵੀ ਹੋਣੀ ਆ, ਗਹਿਮਾ ਗਹਿਮੀ ਵੀ ਹੋਊਗੀ, ਰੌਲਾ ਰੱਪਾ ਵੀ ਪਊਗਾ, ਧੌਲ ਧੱਫਾ ਵੀ ਚੱਲੂਗਾ, ਬੜਾ ਕੁਝ ਉੱਥੇ ਹੋਣਾ, ਪਰ ਫਿਲਹਾਲ ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਆ। ਆਹ ਪਾਣੀ ਦੇ ਮੁੱਦੇ ਦੀ ਕਿੰਨੀ ਵੱਡੀ ਗੱਲ ਸੀ ਵੀ ਭਾਈ ਪਾਣੀ ਦੇ ਮੁੱਦੇ ਅਸੀਂ ਜਾਣ ਨਹੀਂ ਦੇਣਾ, ਤਾਂ ਪਾਣੀ ਇੱਕ ਬੂੰਦ ਨਹੀਂ ਦੇਣੀ ਕਿ ਹੁਣ ਉਧਰਲੇ ਪਾਸੇ ਵੀ ਧਿਆਨ ਹਟ ਗਿਆ। ਪੰਜਾਬ ਦੇ ਵਿੱਚ ਯੁੱਧ ਨਸ਼ਾ ਵਿਰੁੱਧ ਜਿਹੜੀ ਗੱਲ ਚੱਲਦੀ ਉਹਦੇ ਵੱਲੋਂ ਵੀ ਧਿਆਨ ਹਟ ਗਿਆ। ਯਾਨੀ ਕਿ ਸਿਰਫ ਫਿਲਹਾਲ ਜੰਗ ਜੰਗ ਤੇ ਜੰਗ, ਇਹ ਗੱਲਾਂ ਚੱਲਦੀਆਂ ਜੀ।
ਇਹ ਟ੍ਰੈਜਡੀ ਕਿੱਥੇ ਵਾਪਰੀ ਹੈ? ਸਕੂਲ ਦੇ ਵਿਦਿਆਰਥੀਆਂ ਦੀ ਡੈਥ ਹੋਈ ਹੈ।
ਇਹ ਬੜੀ ਮੰਦਭਾਗੀ ਖਬਰ ਆਈ ਜੀ, ਸਮਾਣਾ ਦੇ ਵੱਲੋਂ ਇਹ ਖਬਰ ਆਈ ਹੈ, ਸਮਾਣਾ ਖੇਤਰ ਦੇ ਵੱਲੋਂ, ਤੇ ਇੱਥੇ ਇਹ ਮੰਦਭਾਗੀ ਘਟਨਾ ਵਾਪਰੀ ਹੈ। ਇੱਥੇ ਇੱਕ ਟਿੱਪਰ ਨੇ ਸਕੂਲ ਵੈਨ ਨੂੰ ਟੱਕਰ ਮਾਰਤੀ ਆ, ਡਰਾਈਵਰ ਸਮੇਤ ਸੱਤ ਬੱਚਿਆਂ ਦੀ ਮੌਤ ਹੋ ਗਈ ਆ। ਤੇ ਪਤਾ ਲੱਗਾ ਜੀ ਸਮਾਣਾ ਰੋਡ ਦੇ ਉੱਤੇ ਟੈਂਠਲ ਤੇ ਨਸੂਪੁਰ ਦੇ ਨੇੜੇ ਇੱਕ ਟਿੱਪਰ ਨੇ ਸਕੂਲ ਵੈਨ ਨੂੰ ਟੱਕਰ ਮਾਰੀ ਆ। ਇਸ ਟੱਕਰ ਤੋਂ ਬਾਅਦ ਵੈਨ ਆ ਜਿਹੜੀ ਬੱਚਿਆਂ ਦੇ ਨਾਲ ਭਰੀ ਤੇ ਇਹ ਦਰਖਤ ਨਾਲ ਜਾ ਟਕਰਾਈ ਆ। ਜੇਸੀਬੀ ਦੇ ਨਾਲ ਸਿੱਧੀ ਕਰਕੇ ਇਸ ਵੈਨ ਨੂੰ ਤੇ ਫਿਰ ਬੱਚੇ ਕੱਢੇ ਗਏ ਆ। ਡਰਾਈਵਰ ਸਮੇਤ ਸੱਤ ਬੱਚਿਆਂ ਦੀ ਮੌਤ ਹੋਈ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਮੇਤ ਵੱਖ-ਵੱਖ ਲੋਕਾਂ ਦੇ ਵੱਲੋਂ ਦੁੱਖ ਦਾ ਇਜ਼ਹਾਰ ਕੀਤਾ ਗਿਆ ਜੀ।
ਕਿਉਂਕਿ ਮੈਂ ਕੁਝ ਦੇਰ ਪਹਿਲਾਂ ਅੱਬਾਸ ਸ਼ਾਹ ਨੂੰ ਪੁੱਛਿਆ ਸੀ ਕਿ ਕੀ ਗੁਰਦੁਆਰੇ ਦੇ ਉੱਤੇ ਅਟੈਕ ਹੋਇਆ, ਉਹਨਾਂ ਨੇ ਸਾਫ਼ ਕਿਹਾ ਕਿ ਕੋਈ ਅਟੈਕ ਨਹੀਂ ਹੋਇਆ। ਸੋ ਇਹ ਗੁਰਸਿੱਖ ਫਿਰ ਕਿੱਥੇ ਮਾਰੇ ਗਏ ਨੇ?
ਨਹੀਂ ਜੀ, ਅਸਲ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਦੇ ਉੱਤੇ ਅਟੈਕ ਉਚੇਚੇ ਤੌਰ ਤੇ ਨਹੀਂ ਹੋਇਆ, ਕਿਉਂਕਿ ਉਧਰਲੇ ਪਾਸੇ ਗੋਲਾਬਾਰੀ ਲਗਾਤਾਰ ਕੀਤੀ ਗਈ ਹੈ। ਲਗਾਤਾਰ ਗੋਲੀਬਾਰੀ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਦੀਆਂ ਖਿੜਕੀਆਂ, ਗੁਰਦੁਆਰਾ ਸਾਹਿਬ ਦੇ ਦਰਵਾਜ਼ੇ ਤੇ ਕਈ ਹੋਰ ਚੀਜ਼ਾਂ ਨੁਕਸਾਨੀਆਂ ਗਈਆਂ। ਇਹ ਜਿਹੜਾ ਰਾਗੀ ਸਿੰਘ ਆ, ਇਹਦੀ ਗੁਰਦੁਆਰੇ ਦੇ ਵਿੱਚ ਨਹੀਂ ਮੌਤ ਹੋਈ ਵੀ ਉੱਥੇ ਹਮਲੇ ਦੇ ਕਰਕੇ, ਇਹ ਆਪਣੇ ਘਰ ਦੇ ਵੱਲ ਜਾ ਰਿਹਾ ਸੀ, ਉੱਥੇ ਹਮਲਾ ਕੀਤਾ ਗਿਆ ਤੇ ਉਹਦੇ ਵਿੱਚ ਮੌਤ ਹੋਈ ਹੈ।
ਹੂੰ ਅੱਛਾ, ਬਾਕੀ ਮਾਲਵੇ ਦੇ ਲੋਕ ਪਹਿਲਾਂ ਅੰਬ ਬੜੇ ਚੂਪਦੇ ਸੀ, ਪਰ ਅੰਬ ਹੈਗੇ ਦੁਆਬੇ ਤੇ ਪੁਆਧ ਦੇ ਵਿੱਚ ਹੀ ਨੇ, ਬਾਗਾਂ ਵਾਲੇ ਤੇ ਹੋਰ ਹੁਸ਼ਿਆਰਪੁਰ, ਮਾਲਪੁਰ ਵਗੈਰਾ ਅੰਬੀਆਂ ਬਹੁਤ ਨੇ। ਇੱਧਰ ਹੁਣ ਖਰਬੂਜੇ ਤੇ ਮਤੀਰੇ ਹੁੰਦੇ ਸੀ, ਮਾਲਵੇ ਦੇ ਲੋਕ ਹੁਣ ਅੰਬ ਨਹੀਂ ਤੇ ਮਤੀਰੇ ਤੇ ਖਰਬੂਜੇ ਜ਼ਿਆਦਾ ਖਾਣ ਲੱਗ ਪਏ।
ਅਸਲ ਦੇ ਵਿੱਚ ਨਾ ਸਿੰਘ ਸਾਹਿਬ, ਜਿੰਨੀ ਗਰਮੀ ਅੰਬ ਨੂੰ ਚਾਹੀਦੀ ਹੁੰਦੀ ਹੈ, ਜਿੰਨੀ ਗਰਮੀ ਹੋਊਗੀ ਅੰਬ ਕਹਿੰਦੇ ਵੀ ਓਨਾ ਮਿੱਠਾ ਹੁੰਦਾ। ਸਾਰੇ ਉਸ ਲੈਵਲ ਦੀ ਗਰਮੀ ਜਿਹੜੀ ਕਿ ਆਪਾਂ ਕਹਿ ਦਈਏ ਵੀ ਲਗਾਤਾਰ ਗਰਮੀ, ਕਿਉਂਕਿ ਆ ਵਿੱਚ ਵਿਚਾਲੇ ਜੇ ਤਰਤਾਲੀ ਸਾਢੇ ਤਰਤਾਲੀ ਡਿਗਰੀ ਟੈਂਪਰੇਚਰ ਹੋਇਆ, ਫਿਰ ਸੱਤ ਅੱਠ ਡਿਗਰੀਆਂ ਲੁੜਕ ਗਿਆ, ਹਾਲੇ ਅੰਬ ਓਨਾ ਮਿੱਠਾ ਆਇਆ ਵੀ ਨਹੀਂ। ਤੇ ਜਿਹੜਾ ਅੰਬ ਇਸ ਵੇਲੇ ਮੰਡੀ ਦੇ ਵਿੱਚ ਹੈਗਾ, ਰੇਹੜੀਆਂ ਤੇ ਹੈਗਾ, ਦੁਕਾਨਾਂ ਤੇ, ਉਹ ਹੈਗਾ ਜੀ ਸਵਾ ਸੌ ਰੁਪਈਆ ਕਿਲੋ, ਡੇਢ ਸੌ ਰੁਪਈਆ ਕਿਲੋ। ਸੋ ਇਸ ਕਰਕੇ ਇੱਕ ਤਾਂ ਜੀ ਹੁਣ ਜਦੋਂ ਖਰਬੂਜੇ ਤੇ ਹਦਵਾਣੇ ਹੈਗੇ ਆ, ਮਾਲਵੇ 'ਚ ਖਰਬੂਜੇ ਬੜੇ ਬੀਜੇ ਜਾਂਦੇ ਤੇ ਰਾਜਸਥਾਨ ਦੇ ਵੱਲੋਂ ਹਦਵਾਣੇ ਆ ਜਾਂਦੇ ਆ, ਸੋ ਅੰਬਾਂ ਦੀ ਥਾਂ ਫਿਲਹਾਲ ਉਹਨਾਂ ਨੇ ਲਈ ਹੋਈ ਹੈ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਆਉਂਦੇ ਜੀ ਅਠਤਾਲੀ ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਕਣੀ ਦੀ ਸੰਭਾਵਨਾ ਹੈਗੀ ਆ। ਅੱਜ ਦਿਨ ਦੇ ਵੇਲੇ ਤਿੱਖੀ ਧੁੱਪ ਸੀ ਤੇ ਚਾਲੀ ਕੁ ਡਿਗਰੀ ਦੇ ਕਰੀਬ ਕਰੀਬ ਟੈਂਪਰੇਚਰ ਸੀਗਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਪੰਜਾਬ ਸਮੇਤ ਗੁਆਂਢੀ ਸੂਬਿਆਂ ਦੇ ਵਿੱਚ ਵੀ ਮੀਂਹ ਕਣੀ ਤੇ ਹਨੇਰੀ ਦੀ ਸੰਭਾਵਨਾ ਹੈਗੀ ਆ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।